ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਜੀਵਨ ਦੀ ਮੁੱਢਲੀ ਇਕਾਈ। ਇਸ ਅਧਿਆਇ ਦੇ ਅੰਦਰ ਪੰਨਾ ਨੰਬਰ 55 ਤੇ ਆਇਆ ਇੱਕ ਸਵਾਲ ਹੈਗਾ ਬੱਚਿਓ, ਬੜਾ ਵਧੀਆ। ਪ੍ਰੋਕੈਰੀਓਟਿਕ ਤੇ ਯੂਕੈਰੀਓਟਿਕਸ ਜਿਹੜੇ ਸੈੱਲ ਹੈਗੇ ਨੇ, ਉਹਨਾਂ ਦਾ ਜੀ ਤੁਲਨਾਤਮਕ ਜਿਹੜੀ ਗੱਲ ਹੈਗੀ ਹੈ, ਪੁਆਇੰਟ ਹੈਗੇ ਨੇ, ਉਹ ਸਾਰਣੀ ਦੇ ਰੂਪ ਵਿੱਚ ਅਸੀਂ ਕਰਾਂਗੇ। ਸੋ ਇਹ ਸਵਾਲ ਹੈਗਾ ਬੜਾ ਵਧੀਆ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਸ ਉੱਤਰ ਨੂੰ ਸਾਰਣੀਬੱਧ ਕਰਕੇ ਆਪਣੇ ਆਪ ਲਿਖਣ ਦਾ ਬਿਨਾਂ ਦੇਖੇ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਗਣਿਤ ਦੀਆਂ, ਅੰਗਰੇਜ਼ੀ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar, ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ, ਫਿਰ PSEB 9th math English medium ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਪਲੇਲਿਸਟਾਂ ਨੂੰ ਖੋਲ੍ਹ ਕੇ, ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲਾ ਸਵਾਲ। ਕਹਿੰਦੇ ਕੀ ਹੁਣ ਤੁਸੀਂ, ਮਤਲਬ ਕਿ ਇਹਨਾਂ ਨੇ ਇਹ ਆਸ ਰੱਖੀ ਹੈ ਕਿ ਤੁਸੀਂ ਉਹ ਪੜ੍ਹ ਲਿਆ, ਪਰ ਬੱਚਿਓ ਜਿਹੜਾ ਪੜ੍ਹਨ ਦਾ ਕੰਮ ਹੈ, ਮੈਂ ਸੋਚੋ ਤੇ ਉੱਤਰ ਦਿਓ ਦੇ ਰੂਪ ਵਿੱਚ ਤੁਹਾਡੇ ਲਈ ਉਹ ਪੂਰੀ ਲੜੀ ਬਣਾ ਦਿੱਤੀ ਹੈ। ਤੇ ਜਦੋਂ ਤੁਸੀਂ ਵੀਡੀਓ ਦੇਖੋਗੇ, ਉਹਦੇ 'ਚ ਪ੍ਰੋਕੈਰੀਓਟੀ ਤੇ ਯੂਕੈਰੀਓਟੀ ਸੈੱਲਾਂ ਦੇ ਬਾਰੇ ਮੈਂ ਵੇਰਵੇ ਦੇ ਨਾਲ ਸਮਝਾਇਆ ਹੈਗਾ। ਸੋ ਫਿਰ ਕਹਿੰਦੇ ਪੜ੍ਹਨ ਤੋਂ ਬਾਅਦ ਉਹ ਕਹਿੰਦੇ ਵੀ ਤੁਸੀਂ ਪੜ੍ਹ ਲਿਆ ਤੇ ਕੀ ਹੁਣ ਤੁਸੀਂ ਹੇਠਾਂ ਦਿੱਤੀ ਸਾਰਣੀ ਵਿੱਚ ਖਾਲੀ ਥਾਵਾਂ ਭਰ ਸਕਦੇ ਹੋ, ਜਿਸ ਤੋਂ ਕਿ ਪ੍ਰੋਕੈਰੀਓਟੀ ਅਤੇ ਯੂਕੈਰੀਓਟੀ ਸੈੱਲਾਂ ਦਾ ਅੰਤਰ ਸਪਸ਼ਟ ਹੋ ਸਕੇ? ਸੋ ਕੁਝ ਬੱਚੇ ਉਹ ਪੁਆਇੰਟ ਇਹਨਾਂ ਨੇ ਜਿਹੜੇ ਬਿੰਦੂ ਹੈਗੇ ਨੇ ਲਿਖ ਦਿੱਤੇ ਨੇ, ਤੇ ਉਹ ਵੀ ਮੈਂ ਸਾਰੇ ਪਾਤੇ ਨੇ ਤਾਂ ਕਿ ਤੁਸੀਂ ਇੱਧਰੋਂ ਹੀ ਦੇਖ ਕੇ ਜਿਹੜੇ ਚਾਰ ਇਹਦੇ ਮੁੱਖ ਅੰਤਰ ਨੇ ਦੋਨਾਂ ਵਿੱਚ, ਉਹ ਸਮਝ ਜਾਓ। ਪ੍ਰੋਕੈਰੀਓਟੀ ਸੈੱਲ ਜਿਹੜੇ ਹੁੰਦੇ ਨੇ ਬੱਚਿਓ, ਇਹਨਾਂ ਦਾ ਆਕਾਰ ਆਮ ਤੌਰ ਤੇ ਛੋਟਾ ਹੁੰਦਾ ਹੈ। ਕਿੰਨਾ ਛੋਟਾ? 1 ਤੋਂ ਲੈ ਕੇ 10 ਮਾਈਕਰੋਮੀਟਰ। ਜਿਹੜਾ ਹੈ ਨਾ ਬੱਚਿਓ ਯੂ, ਇਹ ਯੂ ਲਿਖ ਕੇ ਨਾ ਇਹਦੇ ਖੱਬੇ ਪਾਸੇ ਡੰਡੀ ਪਾ ਦੇਣੀ ਹੈ। ਤਾਂ ਇਹ ਗ੍ਰੀਕ ਬੋਲੀ ਦਾ ਇੱਕ ਸੰਕੇਤ ਹੈਗਾ, ਜਿੱਦਾਂ ਸਾਡਾ ਊੜਾ ਐੜਾ ਈੜੀ ਹੁੰਦਾ ਹੈ, ਇਹ ਗ੍ਰੀਕ ਦਾ ਇਹਦਾ ਅਲਫਾ ਬੀਟਾ ਗਾਮਾ ਵਗੈਰਾ ਹੁੰਦੇ ਨੇ ਇਹਨਾਂ ਦੇ, ਹੈਂ। ਸੋ ਇਹਦਾ ਮਤਲਬ ਹੁੰਦਾ ਮਾਈਕਰੋ। ਮਾਈਕਰੋ ਦਾ ਮਤਲਬ ਹੁੰਦਾ ਬੱਚਿਓ 10 ਲੱਖਵਾਂ ਹਿੱਸਾ, 1/10 ਲੱਖ, 1/1 ਲਿਖ ਕੇ ਤੇ 6 ਸਿਫਰਾਂ। ਸੋ 1 micrometer is equal to 10 to raise power -6 meter। ਭਾਵ 1 ਤੋਂ ਲੈ ਕੇ 10, ਭਾਵ 1 ਮੀਟਰ ਦਾ 10 ਲੱਖਵਾਂ ਤੋਂ ਲੈ ਕੇ 1 ਲੱਖਵਾਂ ਹਿੱਸਾ ਜਿਹੜਾ ਹੈ ਇਹਦਾ ਆਕਾਰ ਹੁੰਦਾ ਹੈ। ਤੇ ਇਹ ਥੋੜ੍ਹੇ ਵੱਡੇ ਹੁੰਦੇ ਨੇ, ਆਕਾਰ ਆਮ ਤੌਰ ਤੇ ਵੱਡਾ ਹੈ, 5 ਤੋਂ 100 ਮਾਈਕਰੋਮੀਟਰ। ਇਹ ਦੇਖੋ, ਇਹ 1 ਤੋਂ 10 ਹੈਗਾ ਤੇ ਇਹ 5 ਤੋਂ 100 ਹੈਗਾ, ਭਾਵ 5 ਗੁਣਾ ਤੋਂ ਲੈ ਕੇ 10 ਗੁਣਾ ਜ਼ਿਆਦਾ ਵੱਡਾ ਹੁੰਦਾ। ਠੀਕ ਹੈ। ਫਿਰ ਕੇਂਦਰੀ ਖੇਤਰ, ਜਿਹੜਾ ਪ੍ਰੋਕੈਰੀਓਟਿਕ ਸੈੱਲ ਹੈ, ਕੇਂਦਰਕ ਝਿੱਲੀ ਦੀ ਅਣਹੋਂਦ ਕਾਰਨ, ਇਹਦਾ ਜੋ ਕੇਂਦਰਕ ਹੁੰਦਾ ਹੈ, ਨਿਊਕਲੀਅਸ ਹੁੰਦਾ ਹੈ, ਉਹਦੀ ਨਿਊਕਲੀਅਰ ਮੈਂਬਰੇਨ ਕੇਂਦਰਕ ਝਿੱਲੀ ਨਹੀਂ ਹੁੰਦੀ। ਸੋ ਕੇਂਦਰਕ ਝਿੱਲੀ ਦੀ ਅਣਹੋਂਦ ਕਾਰਨ ਕੇਂਦਰੀ ਖੇਤਰ ਧੁੰਦਲਾ ਅਤੇ ਅਸਪਸ਼ਟ ਹੁੰਦਾ ਹੈ, ਮਤਲਬ ਕਿ ਨਿਖੇੜਾ ਨਹੀਂ ਕਰ ਸਕਦੇ, ਉਹ ਰਲਵਾਂ ਜਿਹਾ ਜਿੱਦਾਂ ਨਾ ਚੀਜ਼, ਮਤਲਬ ਬਾਰਡਰ ਜਿਹੜਾ ਕਲੀਅਰ ਨਹੀਂ ਹੁੰਦਾ, ਕਿਉਂਕਿ ਪਰਤ ਕੋਈ ਨਹੀਂ ਹੈਗੀ, ਝਿੱਲੀ ਕੋਈ ਨਹੀਂ ਹੈਗੀ। ਤੇ ਇਹਦਾ ਕੇਂਦਰੀ ਖੇਤਰ ਕੀ ਹੈ? ਇਹ ਸਪਸ਼ਟ ਹੈਗਾ। ਕਿਉਂ? ਕੇਂਦਰਕ ਝਿੱਲੀ ਨਾਲ ਕੇਂਦਰਕ ਘਿਰਿਆ ਹੋਣ ਕਰਕੇ। ਜਿਹੜਾ ਕੇਂਦਰਕ ਹੈਗਾ ਉਹ ਕੇਂਦਰਕ ਝਿੱਲੀ ਦੇ ਨਾਲ ਘਿਰਿਆ ਹੁੰਦਾ ਹੈ, ਕੇਂਦਰੀ ਖੇਤਰ ਸਪਸ਼ਟ ਨਿਖੜਿਆ ਹੁੰਦਾ ਹੈ। ਠੀਕ ਹੈ, ਇੱਥੇ ਅਸਪਸ਼ਟ ਅਤੇ ਧੁੰਦਲਾ, ਇੱਥੇ ਸਪਸ਼ਟ ਅਤੇ ਨਿਖੜਿਆ। ਕਿਉਂ? ਇੱਥੇ ਕੇਂਦਰਕ ਝਿੱਲੀ ਨਹੀਂ ਹੁੰਦੀ, ਇੱਥੇ ਕੇਂਦਰਕ ਝਿੱਲੀ ਹੁੰਦੀ ਹੈ। ਅਗਲਾ, ਇਹ 'ਚ ਗੁਣਸੂਤਰ, ਜਿਹਨੂੰ ਕ੍ਰੋਮੋਸੋਮਸ ਕਹਿ ਦਿੰਦੇ ਆ, ਗੁਣਸੂਤਰ ਇੱਕ ਹੁੰਦਾ ਹੈ, ਇਹ 'ਚ ਗੁਣਸੂਤਰ ਇੱਕ ਤੋਂ ਜ਼ਿਆਦਾ ਹੁੰਦੇ ਨੇ। ਚੌਥਾ ਪੁਆਇੰਟ ਕੀ ਹੈ? ਝਿੱਲੀ ਨਾਲ ਘਿਰੇ ਸੈੱਲ ਦੇ ਨਿਕੜੇ ਅੰਗ ਨਹੀਂ ਹੁੰਦੇ। ਇਹ 'ਚ ਜਿਹੜੇ ਆਰਗੈਨਲਸ ਹੁੰਦੇ ਨੇ, ਨਿਕੜੇ ਅੰਗ ਨੇ ਇਹਦੇ ਸੈੱਲ ਦੇ ਵਿੱਚ ਵੀ ਬੱਚੋ ਨਿੱਕੇ ਨਿੱਕੇ ਪੁਰਜੇ ਹੁੰਦੇ ਨੇ, ਨਿੱਕੇ ਨਿੱਕੇ ਅੰਗ ਹੁੰਦੇ ਨੇ, ਜਿਹਨੂੰ ਨਿਕੜੇ ਅੰਗ ਕਿਹਾ ਜਾਂਦਾ ਹੈ। ਠੀਕ ਹੈ ਨਾ? ਉਹਨਾਂ ਦੇ ਵੀ ਆਪਣੇ ਆਪਣੇ ਨਿਯਤ ਕਾਰਜ ਹੁੰਦੇ ਨੇ। ਇਹਦੇ ਵਿੱਚ ਜਿਹੜੇ ਨਿਕੜੇ ਅੰਗ ਨੇ ਉਹਨਾਂ ਦੀ ਵੀ ਝਿੱਲੀ ਨਹੀਂ ਹੁੰਦੀ, ਉਹ ਵੀ ਝਿੱਲੀ ਤੋਂ ਬਿਨਾਂ ਹੁੰਦੇ ਨੇ, ਪਰ ਇਹ ਝਿੱਲੀ ਨਾਲ ਘਿਰੇ ਸੈੱਲ ਦੇ ਨਿਕੜੇ ਅੰਗ ਹੁੰਦੇ ਹਨ। ਜਿਹੜੇ ਯੂਕੈਰੀਓਟੀ ਸੈੱਲ ਨੇ, ਇਹਨਾਂ 'ਚ ਕੇਂਦਰਕ ਝਿੱਲੀ ਵੀ ਹੁੰਦੀ ਹੈ, ਜਿਹੜੇ ਨਿਕੜੇ ਅੰਗ ਹੁੰਦੇ ਨੇ ਉਹਨਾਂ ਦੀ ਵੀ ਆਪਣੀ ਝਿੱਲੀ ਹੁੰਦੀ ਹੈ। ਸੋ ਬੱਚੇ, ਚਾਰ ਮੁੱਖ ਤੌਰ ਤੇ ਜਿਹੜੇ ਅੰਤਰ ਨੇ ਪ੍ਰੋਕੈਰੀਓਟੀ ਸੈੱਲ ਤੇ ਯੂਕੈਰੀਓਟੀ ਸੈੱਲਾਂ ਦੇ। ਸੋ ਇਹ ਤੁਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਯਾਦ ਕਰ ਲੈਣਾ, ਮਹੱਤਵਪੂਰਨ ਸਵਾਲ ਹੈਗਾ, ਇਮਤਿਹਾਨ ਦੇ ਵਿੱਚ ਆਉਣ ਦੀ ਇਹਦੀ ਸੰਭਾਵਨਾ ਹੁੰਦੀ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।